ਓਏ ਉੱਥੇ ਬਹਿ ਜਾਓ। ਆਇਓ ਜੀ, ਫਿਰ ਕੋਲ ਜੱਜ ਸਾਹਿਬ ਨੇ।
ਆ ਗਏ, ਆ ਗਏ।
ਸਰ ਸਰ ਕੀ ਮਾਮਲਾ ਜੀ ਇਹ?
ਇਦਾਂ ਆ ਕਿ ਮਿਤੀ ਤੇਈ ਚਾਰ ਪੱਚੀ ਨੂੰ ਸਾਡੇ ਥਾਣੇ ਇੱਕ ਕੰਪਲੇਂਟ ਆਈ ਸੀਗੀ ਕਿ ਇੱਕ ਚਾਰ ਚਾਰ ਸਾਢੇ ਚਾਰ ਸਾਲ ਦੀ ਲੜਕੀ ਦੇ ਨਾਲ ਉਹਦੇ ਹੀ ਰਿਸ਼ਤੇਦਾਰ ਨੇ ਜਿਹੜਾ ਹੈਗਾ ਆ ਉਹ ਰੇਪ ਕਰ ਲਿਆ ਹੈਗਾ, ਜਿਹਦੇ ਸੰਬੰਧ ਵਿੱਚ ਅਸੀਂ ਬਿਆਨ ਲਿਖ ਕੇ ਮੁਕੱਦਮਾ ਅ, ਥਾਣਾ ਨੂਰਮਹਿਲ ਚ ਮੁਕੱਦਮਾ ਨੰਬਰ ਪੱਚੀ ਮਿਤੀ ਤੇਈ ਚਾਰ ਪੱਚੀ ਅੰਡਰ ਸੈਕਸ਼ਨ ਪੈਂਹਠ ਦੋ ਬੀਐਨਐਸ ਛੇ ਪੋਕਸੋ ਐਕਟ ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ। ਮੁਕੱਦਮਾ ਦਰਜ ਕਰਕੇ ਅਸੀਂ ਜਿਹੜਾ ਇਸ ਮੁਕੱਦਮੇ ਦਾ ਜਿਹੜਾ ਦ- ਅ, ਦੂਸਰਾ ਮੁਲਜ਼ਮ ਹੈਗਾ ਸਰ, ਉਹਨੂੰ ਅਸੀਂ ਜਿਹੜਾ ਅਮਰੀਕ ਉਰਫ ਸਾਬੀ ਪੁੱਤਰ ਨਛੱਤਰ ਵਾਸੀ ਪਿੰਡ ਦੱਦੂਵਾਲ ਨੂਰਮਹਿਲ ਜਲੰਧਰ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਸੀ, ਜਿਹਦਾ ਦੋ ਦਿਨ ਦਾ ਜਿਹੜਾ ਪੁਲਿਸ ਰਿਮਾਂਡ ਅਸੀਂ ਲਿਆ ਤਾਂ ਉਹਦੀ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਉਹਦੇ ਕੋਲ।
ਤੇ ਸਰ, ਜਿਹੜਾ ਰਿਸ਼ਤੇਦਾਰ ਹੈਗਾ ਵਾ, ਇਹਦੀ ਏਜ ਕਿੰਨੀ ਆ ਤੇ ਲੜਕੀ ਦੀ ਏਜ ਕਿੰਨੀ ਆ?
ਲੜਕੀ ਦੀ ਏਜ ਜਿਹੜੀ ਚਾਰ ਸਾਢੇ ਚਾਰ ਹੈਗਾ, ਚਾਰ ਸਾਲ ਹੈਗੀ ਆ। ਜਿਹੜਾ ਇਹਦਾ ਰਿਸ਼ਤੇਦਾਰ ਆ, ਇਹਦੀ ਕਰੀਬ ਹੈਗੀ ਆ ਤੀਹ ਬੱਤੀ ਸਾਲ ਉਮਰ ਹੈਗੀ।
ਰਿਸ਼ਤੇਦਾਰੀ ਕੀ ਲੱਗਦੀ ਹੈ?
ਇਹਦੀ ਤਾਏ ਚਾਚੇ ਦੀ ਕਹਿੰਦੇ ਜੀ ਵੀ ਭਰਾ ਇਹਦਾ ਤਾਇਆ ਜਾਂ ਚਾਚਾ ਲੱਗਾ ਲੜਕੀ ਦਾ।
ਤਾਇਆ ਚਾਚਾ ਹੀ ਜਿਹੜਾ ਹੈਗਾ ਕੁਕਰਮ ਕੀਤਾ।
ਹਾਂਜੀ ਹਾਂਜੀ ਜੀ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਇਹ ਮੁਕੱਦਮਾ ਮੁਕੱਦਮੇ ਜਿਹਦਾ ਅਸੀਂ ਪੁਲਿਸ ਰਿਮਾਂਡ ਲਿਆ ਦੋ ਦਿਨ ਦਾ, ਇਹਦੇ ਕੋਲ ਹੋਰ ਪੁੱਛਗਿੱਛ ਕੀਤੀ ਜਾ ਰਹੀ ਆ। ਬਾਕੀ ਜਿਹੜਾ ਇਹਦਾ ਮੈਡੀਕਲ, ਲੜਕੀ ਦਾ ਮੈਡੀਕਲ ਉਹ ਕਰਵਾਇਆ ਜਾ ਰਿਹਾ। ਤਫਤੀਸ਼।
ਜਿਹੜਾ ਦੋਸ਼ੀ ਫੜਿਆ ਹੈਗਾ, ਇੱਥੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ?
ਨਹੀਂ ਨਹੀਂ, ਇਹਦੇ ਖਿਲਾਫ ਫਿਲਹਾਲ ਕੋਈ ਅਸੀਂ ਇਹਦਾ ਰਿਕਾਰਡ ਚੈੱਕ ਕੀਤਾ, ਇਹਦੇ ਖਿਲਾਫ ਕੋਈ ਮੁਕੱਦਮਾ ਨਹੀਂ ਦਰਜ ਹੈਗਾ। ਇੰਸਪੈਕਟਰ ਸੀਮਾ ਰਾਣੀ, ਕਿਉਂਕਿ ਇਹ ਪੋਕਸੋ ਪੋਕਸੋ ਐਕਟ ਤਹਿਤ ਮੁਕੱਦਮਾ ਦਰਜ ਆ, ਉਹ ਇਹਦੀ ਤਫਤੀਸ਼ ਕਰ ਰਹੀ ਹੈ।
ਤੇ ਸਰ, ਇਹਨੇ ਕਿਸ ਤਰ੍ਹਾਂ ਜਿਹੜਾ ਹੈਗਾ ਲੜਕੀ ਨੂੰ ਬਹਿਲਾਇਆ ਫਸਲਾਇਆ ਜਾਂ ਕੀ ਚੱਕਰ ਕੀਤਾ?
ਇਹ ਇਸ ਤਰ੍ਹਾਂ ਹੈਗਾ ਵੀ ਇਹ ਦੱਸਦੇ ਵੀ ਇਹ ਡੀ ਐਡਿਕਟ ਹੈਗਾ ਆ, ਨਸ਼ਾ ਨੁਸ਼ਾ ਕਰਦਾ, ਨਸ਼ੇ ਦੀ ਹਾਲਤ ਦੇ ਵਿੱਚ ਲੜਕੀ ਨੂੰ ਘਰ ਕੋਈ ਨਹੀਂ ਸੀਗਾ, ਬਹਿਕਾਇਆ ਤਾਂ ਉਹਦੇ ਨਾਲ ਕੋਈ ਕਰਮ ਕੀਤਾ ਹੈਗਾ।